ਲਗਾਤਾਰ ਕੰਮ ਕਰ ਰਹੀ ਆ ਪਰ ਲੇਕਿਨ ਮਾਰਚ ਦੇ 1 ਮਾਰਚ ਤੋਂ ਲੈ ਕੇ ਇਹਨੂੰ ਯੁੱਧ ਦੇ ਅੰਦਰ ਤਬਦੀਲ ਕੀਤਾ ਗਿਆ ਕਿ ਯੁੱਧ ਲੈਵਲ ਦੇ ਉੱਤੇ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਮਹਿੰਮ ਜਿਹੜੀ ਸ਼ੁਰੂ ਕੀਤੀ ਜਾਵੇ ਉਹਦਾ ਸਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਦੇਖਣ ਨੂੰ ਮਿਲਿਆ ਔਰ ਨਸ਼ਿਆਂ ਦੇ ਖਿਲਾਫ ਇੱਕ ਲਹਿਰ ਜਿਹੜੀ ਆ ਉਹ ਪੰਜਾਬ ਦੇ ਅੰਦਰ ਸ਼ੁਰੂ ਹੋ ਗਈ ਪੰਜਾਬ ਦੇ ਅੰਦਰ ਪਿੰਡਾਂ ਦੇ ਅੰਦਰ ਸ਼ਹਿਰਾਂ ਦੇ ਅੰਦਰ ਸਰਪੰਚ ਪੰਚ ਨੰਬਰਦਾਰ ਚੁਣੋ ਨਮਾਇंदे ਐਮ ਐਲ اے ਮੰਤਰੀ ਇਵਰ ਕਿ ਮੁੱਖ ਮੰਤਰੀ ਸਾਹਿਬ ਸਾਰੇ ਦੇ ਸਾਰੇ ਇਸ ਬਿਹਮਦਾ ਹਿੱਸਾ ਬਣੇ ਔਰ ਅੱਜ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦਾ ਧੰਨਵਾਦ ਕਰ ਰਹੇ ਨੇ ਅੱਜ ਪੰਜਾਬ ਦੇ ਲੋਕ ਇਸ ਗੱਲ ਤੇ ਮੋਹਰ ਲਾ ਰਹੇ ਨੇ ਕਿ ਪਹਿਲੀ ਪੰਜਾਬ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ ਪਹਿਲੀ ਪਾਰਟੀ ਆ ਜਿਹੜੀ ਪੰਜਾਬ ਚੋਂ ਨਸ਼ਾ ਖਤਮ ਕਰ ਰਹੀ ਆ ਪਰ ਲੇਕਿਨ ਦੂਸਰੇ ਪਾਸੇ ਜਿਸ ਦਿਨ ਤੋਂ ਅਸੀਂ ਇਹ ਮਹਿੰਮ ਸ਼ੁਰੂ ਕੀਤੀ ਆ ਕਿ ਨਸ਼ਾ ਤਸਕਰਾਂ ਦੇ ਘਰ ਵੀ ਟਾਹਾਂਗੇ ਹੌਸਲੇ ਵੀ ਤੋੜਾਂਗੇ ਹੌਸਲੇ ਵੀ ਟਾਹਾਂਗੇ ਔਰ ਉਹਨਾਂ ਲੋਕਾਂ ਨੂੰ ਮਿਸਾਲੀ ਸਜ਼ਾ ਵੀ ਦੇਵਾਂਗੇ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਹਰ ਜ਼ਿਲ੍ਹੇ ਲੈਵਲ ਦੇ ਉੱਤੇ ਤਹਿਸੀਲ ਲੈਵਲ ਦੇ ਉੱਤੇ ਪਿੰਡ ਲੈਵਲ ਦੇ ਉੱਤੇ ਲਗਾਤਾਰ ਜਿਹੜਾ ਉਹ ਯਤਨ ਕਰ ਰਹੀ ਆ ਪਰ ਉਸੇ ਤਰੀਕੇ ਪੰਜਾਬ ਦੀਆਂ ਆਮ ਆਦਮੀ ਪਾਰਟੀ ਦੀਆਂ ਵਿਰੋਧੀ ਪਾਰਟੀਆਂ ਅਕਾਲੀ ਦਲ ਕਾਂਗਰਸ ਪਾਰਟੀ ਭਾਰਤੀ ਜਨਤਾ ਪਾਰਟੀ ਲਗਾਤਾਰ ਡਰਗ ਮਾਫੀਆ ਨੂੰ ਬਚਾਉਣ ਦੇ ਲਈ ਕਾਰਵਾਈ ਕਰ ਰਹੀ ਹੈ ਲਗਾਤਾਰ ਕਦੇ ਕੋਈ ਬਹਾਨਾ ਲੱਭਦੇ ਨੇ ਕਦੇ ਕੋਈ ਬਹਾਨਾ ਲੱਭਦੇ ਨੇਗੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕ੍ਰਿਟਿਸਾਈਜ਼ ਕਰਦੇ ਨੇਗੇ ਲਗਾਤਾਰ ਕਹਿੰਦੇ ਨੇਗੇ ਕਿ ਯੁੱਧ ਨਸ਼ੇ ਦੇ ਵਿਰੁੱਧ ਨਹੀਂ ਹੋਣਾ ਚਾਹੀਦਾ ਪੰਜਾਬ ਤੋਂ ਨਸ਼ੇ ਖਤਮ ਨਹੀਂ ਹੋਣੇ ਚਾਹੀਦੇ ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਕਾਂਗਰਸ ਪਾਰਟੀ ਦੇ ਅੰਦਰ ਅਕਾਲੀ ਦਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾਗਾ ਸਰਕਾਰ ਬਣਨ ਤੋਂ ਪਹਿਲਾਂ 2017 ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਹਿੰਦੇ ਸੀ ਅਸੀਂ ਹਿੱਸਾ ਪਾ ਕੇ ਗਲਚ ਪੁਲਿਸਾਂਗੇ ਮਜੀਠੀਏ ਨੂੰ ਅਸੀਂ ਫਲਾਣੇ ਬੰਦੇ ਨੂੰ ਫੜ ਕੇ ਲੈ ਕੇ ਆਵਾਂਗੇ ਅਸੀਂ ਅਕਾਲੀ ਦਲ ਦੇ ਨੇਤਾਵਾਂ ਨੂੰ ਜੇਲ੍ਹਾਂ 'ਚ ਧੱਕ ਦੇਾਂਗੇ ਇਹ ਸਾਰੇ ਬਿਆਨਾਂ ਤੋਂ ਲੋਕ ਮੁੱਕਰ ਚੁੱਕੇ ਦੇਗੇ ਸਾਰੇ ਦਿਨਾਂ ਤੋਂ ਭੱਜ ਚੁੱਕੇ ਨੇਗੇ ਔਰ ਹੀ ਵਰਗੇ ਜਦੋਂ ਪੰਜਾਬ ਦੇ ਅੰਦਰ 2017 ਚ ਇਲੈਕਸ਼ਨ ਹੋ ਰਹੀ ਸੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋ ਰਹੀ ਸੀ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਔਰ ਉਸ ਸਮੇਂ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮੰਦਰ ਸਿੰਘ ਜਿਹੜੇ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਔਰ ਉਹਨਾਂ ਨੇ ਤਰਮੰਡੀ ਸਾਹਿਬ ਦਬਨਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਔਰ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਦੀ ਕਿ ਮੈਂ 4 ਹਫ਼ਤੇ ਜੋ ਪੰਜਾਬ ਚ ਨਸ਼ਾ ਖਤਮ ਕਰੂੰਗਾ ਇਹ ਪੰਜਾਬ ਦਾ ਬੱਚਾ ਬੱਚਾ ਗਵਾਗਾ ਪੰਜਾਬ ਦੀ ਜਨਤਾ ਗਵਾਗੀ ਪੰਜਾਬ ਦੇ ਲੋਕਾਂ ਨੇ ਔਰ ਉਸੇ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ ਔਰ ਉਸੇ ਸਮੇਂ ਕਾਂਗਰਸ ਪਾਰਟੀ ਨੇ 117 ਜੋ 70 ਸੀਟਾਂ ਕਾਂਗਰਸ ਪਾਰਟੀ ਦੁਆਨਾ ਆਮ ਆਦਮੀ ਪਾਰਟੀ ਨੂੰ 20 ਸੀਟਾਂ। ਇਹ ਪੰਜਾਬ ਦਾ ਰਾਜਨੀਤਿਕ ਇਤਿਹਾਸ ਆ ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈక్షన్ ਲੜ ਰਹੀ ਸੀ ਔਰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਇੱਜ਼ਤ ਮਾਨ, ਪਿਆਰ ਸਤਿਕਾਰ ਜਿਹੜਾ ਆਮ ਆਦਮੀ ਪਾਰਟੀ ਦਿੱਤਾ ਔਰ ਇਤਿਹਾਸਿਕ ਤੌਰ ਤੇ ਜਿੱਤ ਜਿਹੜੀ 20 ਐਮਐਲਏ ਆਮ ਆਦਮੀ ਪਾਰਟੀ ਜਿੱਤੇ। ਔਰ ਲਗਾਤਾਰ 5 ਸਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਨ੍ਹਾਂ ਵਿੱਚ ਮੈਂ ਵੀ ਸ਼ਾਮਲ ਆ। ਅਰਬਤਾਰ ਲੀਡਰ ਆਪਾ ਪੋਜੀਸ਼ਨ ਵੀ ਮੈਂ 3.5 ਸਾਲ ਰੋਲ ਲਵਾਇਆ ਔਰ ਉਸ ਵਿੱਚ ਵੀ ਬੰਕਰਦਾ ਰਿਹਾ ਕਿ ਨਸ਼ਾ ਤਸਕਰਾ ਦੇ ਖਿਲਾਫ ਕਾਰਵਾਈ ਕੀਤੀ ਚੱਲਦੀ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਦੇ ਐਮਐਲਏ ਉਸ ਸਮੇਂ ਕਾਂਗਰਸ ਪਾਰਟੀ ਦੇ ਮੰਨਿਸਟਰ ਇਹ ਕਹਿਣੇ ਉਦੇਸ਼ੀ ਨਹੀਂ ਕਾਰਵਾਈ ਨਹੀਂ ਹੋਣੀ ਕਿਉਂਕਿ ਪੰਜਾਬ ਦੇ ਅੰਦਰ ਚਾਚਾ ਭਤੀਜਾ ਦੀ ਸਰਕਾਰ ਚੱਲ ਚੱਲ ਯਾਨੀ ਕੈਪਟਨ ਸਾਹਿਬ ਤੇ ਮਜੀਠੀਏ ਦੀ ਸਰਕਾਰ ਚੱਲ ਰਹੀ ਆ ਕੋਈ ਕਾਰਵਾਈ ਨਹੀਂ ਹੋਣੀ ਇਹ ਗੱਲ ਸ਼ਰੀਆਮ ਉਸ ਸਮੇਂ ਦੇ ਕਾਂਗਰਸੀ ਵੀ ਕਹਿੰਦੇ ਹੁੰਦੇ ਸੀਗੇ ਕਿ ਕੁਝ ਕਾਂਗਰਸੀ ਸੇਰ ਸੀਗੇ ਆਮ ਆਦਮੀ ਪਾਰਟੀ ਦੇ ਲਗਾਤਾਰ 5 ਸਾਲ ਇਸ ਗੱਲ ਦੇ ਉੱਤੇ ਅਸੀਂ ਲੜਦੇ ਰਹੇ ਅੜਦੇ ਰਹੇ ਔਰ ਪੰਜਾਬ ਦੇ ਵਿਧਾਨ ਸਭਾ 'ਚ ਬੋਲਦੇ ਰਹੇ ਕਿ ਪੰਜਾਬ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ ਪਰ ਲੇਕਿਨ ਕੈਪਟਨ ਸਾਹਿਬ ਨੇ ਇੱਕ ਵੀ ਕੰਮ ਉਹਨਾਂ 5 ਸਾਲਾਂ ਚ ਕੀ ਸਾਡੇ 4 ਸਾਲ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ ਆਖਰਕਾਰ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ ਐਡਮਿਟ ਕੀਤਾ ਕਾਂਗਰਸ ਪਾਰਟੀ ਨੇ ਕਿ ਸਾਡੇ 4 ਸਾਲ ਦੇ ਦੌਰਾਨ ਪੰਜਾਬ 'ਚ ਕੋਈ ਕੰਮ ਨਹੀਂ ਹੋਇਆ ਆਖਰਕਾਰ ਜਦੋਂ ਮੁੱਖ ਮੰਤਰੀ ਬਦਲਿਆ ਜਿਹੜਾ ਮੁੱਖ ਮੰਤਰੀ 100 ਲਗਭਗ 100 ਦਿਨ ਦਾ ਮੁੱਖ ਮੰਤਰੀ ਬਣਿਆ ਉਹਨੇ ਵੀ 100 ਦਿਨ ਦੇ ਦੌਰਾਨ ਕੋਈ ਕਾਰਵਾਈ ਨਹੀਂ ਕੀਤੀ ਔਰ ਪੰਜਾਬ ਦੇ ਲੋਕਾਂ ਨੇ ਉਸ ਬਾਅਦ ਪੰਜਾਬ ਚਾਹਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ 3 ਸਾਲ ਤੋਂ ਲਗਾਤਾਰ ਹਮਲਾ ਜਿਹੜਾ ਉਹ ਡਰੱਗ mafia ਦੇ ਖਿਲਾਫ ਹੋ ਰਿਹਾ ਹਮਲਾਵਰ ਰੁਖ ਜਿਹੜਾ ਉਹ ਡਰੱਗ mafia ਦੇ ਖਿਲਾਫ ਅਸੀਂ ਜਿਹੜੇ ਚਾਰਾ ਰੱਖਿਆਗਾ ਔਰ ਲਗਾਤਾਰ ਡਰੱਗ ਵੇਚਣ ਵਾਲਿਆਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ ਪੰਜਾਬ ਦੇ ਅੰਦਰ ਅਸੀਂ ਫੜ ਫੜ ਕੇ ਜੇਲਾ ਚ ਡੱਕ ਰਿਆਂ ਹਾਂ ਜਿਹੜਾ ਕੋਈ ਭਰਾ ਸਾਡਾ ਕਿਸੇ ਨਾ ਕਿਸੇ ਕਾਰਨ ਇਸ ਲਤ ਲੱਗ ਗਈ ਨਸ਼ੇ ਦੀ ਲਤ ਲੱਗ ਗਈ ਉਹਦੇ ਲਈ ਅਸੀਂ ਉਹਦਾ ਇਲਾਜ ਵੀ ਪੰਜਾਬ ਚ ਕਰਾ ਰਹਿਆਂ ਪਰ ਮੈਂ ਦੇਖ ਰਿਹਾ ਅਸੀਂ ਹੁਣੇ ਫੇਸਬੁੱਕ ਤੇ ਦੇਖ ਰਿਹਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਠੀਕ 17 ਉਹਨੇ ਘੰਟੇ ਪਹਿਲਾਂ ਆ ਮੈਂ ਦੇਖ ਰਿਹਾ ਸੀ 19 ਘੰਟੇ ਪਹਿਲਾਂ ਲਿਖਿਆਗਾ ਵਿਕਰਮ ਮਜੀਠੀਏ ਨੂੰ ਕਿਉਂ ਤੁਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਕਿਉਂ ਉਹਦੇ ਨਾਲ ਗੈਰ ਮਨੁੱਖੀ ਰਵਈਆ ਅਪਣਾਇਆਗਾ ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਅਕਾਲੀ ਦਲ ਪਾਰਟੀ ਭਾਰਤੀ ਜਨਤਾ ਪਾਰਟੀ ਇਹ ਸਾਰੀਆਂ ਪਾਰਟੀਆਂ ਰਲ ਕੇ ਪੰਜਾਬ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੀਆਂ ਪੰਜਾਬ ਦੇ ਅੰਦਰ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨਾ ਚਾਹੁੰਦੀ ਹੈ ਨਹੀਂ ਪੰਜਾਬ ਦੇ ਅੰਦਰ ਰਸ਼ਰੇ ਜਾਲ ਜਿਹੜਾ ਉਹ ਕਾਲੀ ਦਰ ਬੀਜਪੀ ਔਰ ਕਾਂਗਰਸ ਪਾਰਟੀ ਦੇ ਰੱਖ ਕੇ ਜਿਹੜਾ ਪੰਜਾਬ ਚਲਾਇਆ ਪੰਜਾਬ ਦੇ ਹਰੇਕ ਨੌਜਵਾਨ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਨਸ਼ੇੜੇ ਬਣਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਾਦੀਦਰ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੇ ਨਾਮਾ ਨੇ ਕੀਤੀ ਕਿਉਂਕਿ ਲਗਾਤਾਰ ਜਿੰਨੇ ਵੀ ਟਵੀਟ ਆ ਰਹੇ ਨੇ ਇਹਨਾਂ ਦੇ ਜਿੰਨੀਆਂ ਵੀ ਫੇਸਬੁੱਕ ਤੇ ਆ ਰਹੇ ਜਾਂ ਨਗੀਆਂ ਤੇ ਜਿੰਨੇ ਵੀ ਵੀਡੀਓ ਦੇ ਰਾਹੀਂ ਬਿਆਨ ਆ ਰਹੇ ਨੇ ਕਿ ਉਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਡਰਗ ਬਾਫੀਰ ਨੂੰ ਸਪੋਰਟ ਕਰ ਰਹੇ ਨੇ ਪਰ ਲੇਕਿਨ ਮੈਂ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹਨਾਗਾ ਕਿ ਬਿਲਕੁਲ ਅਸੀਂ ਇਸ ਮੈਮ ਨੂੰ ਪਿੱਛੇ ਨਹੀਂ ਹਟਾਂਗੇ ਇਸ ਮੈਮ ਨੂੰ ਹੋਰ ਸੰਘਰਸ਼ ਕਰਾਂਗੇ ਹੋਰ ਤੇਜ਼ੀ ਦੇ ਨਾਲ ਅਸੀਂ ਡਰਗ ਮਾਫੀਏ ਤੇ ਬਾਹਰ ਕਰਾਂਗੇ ਚਾਹੇ ਛੋਟਾ ਤਸਕਰਾ ਚਾਹੇ ਵੱਡਾ ਤਸਕਰਾ ਹਰੇਕ ਦੇ ਖਿਲਾਫ ਜੜੀ ਔਖ ਠੋਕੇ ਕਾਰਵਾਈ ਹੋਗੀ ਔਰ ਜਿਹਨੇ ਨਸ਼ਾ ਵੇਚ ਕੇ ਪੈਸਾ ਕਮਾਇਆ ਨਨ ਕਮਾਇਆ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਆ ਉਹਦੇ ਖਿਲਾਫ ਮੁਕਦਮੇ ਵੀ ਦਰਜ ਹੋਣਗੇ ਉਹਨਾਂ ਨੂੰ ਜੇਲ੍ਹਾਂ 'ਚ ਵੀ ਜਾਣਾ ਪਊਗਾ ਔਰ ਪੰਜਾਬ ਦੀ ਉਹਨਾਂ ਮਾਮਾ ਨੂੰ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਭਰਾ ਮਾਰੇ ਗਏ ਜਿਨ੍ਹਾਂ ਦੇ ਪੁੱਤ ਮਾਰੇ ਗਏ ਜਿਨ੍ਹਾਂ ਦੇ ਪਤੀ ਮਾਰੇ ਗਏ ਉਹਨਾਂ ਨੂੰ ਇਨਸਾਫ ਦੇਣ ਦੀ ਜ਼ਿੰਮੇਵਾਰ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਿਆ ਆਮ ਆਦਮੀ ਪਾਰਟੀ ਦਿਆ ਉਹ ਜ਼ਿੰਮੇਵਾਰ ਜਿਹੜੀ ਅਸੀਂ ਨਿਮਾ ਮੰਗੇ ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਸਾਫ ਹੋ ਗਿਆ ਕਿ ਚਾਹੇ ਕੈਪਟਨ ਅਮੰਦਰ ਸਿੰਘਾ ਚਾਹੇ ਕਾਂਗਰਸ ਪਾਰਟੀ ਦੇ ਹੋਰ ਨੇਤਾ ਨੇ ਚਾਹ ਭਾਰਤੀ ਜਨਤਾ ਪਾਰਟੀ ਦੇ ਨੇਤਾ ਨੇਗੇ ਚਾਹ ਲੀਡਰ ਆਪਣੀ ਆਪੋਜੀਸ਼ਨ ਨੇਗੇ ਇਹ ਸਾਰੇ ਲੋਕ ਮਿਲ ਕੇ ਇਕੱਠੇ ਹੋ ਕੇ ਅੰਦਰੋਂ ਸਾਰੇ ਇਕੱਠੇ ਨੇਗੇ ਇਹ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਇਸ ਲਈ ਕ੍ਰਿਟੀਸਾਈਜ਼ ਕਰ ਰਹੇ ਨੇਗੇ ਕਿ ਨਸ਼ਿਆਂ ਦਾ ਖਾਤਮਾ ਨਹੀਂ ਹੋਣਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਨਸ਼ਿਆਂ ਦਾ ਖਾਤਮਾ ਕਰ ਰਹੀ ਆ ਪਰ ਲੇਕਿਨ ਮੈਂ ਇੱਕ ਵਾਰ ਫਿਰ ਦੁਹਰਾਉਣਾਗਾ ਕਿ ਨਸ਼ਿਆਂ ਦੇ ਖਿਲਾਫ ਜੋ ਦਿਨ ਅਸੀਂ ਸ਼ੁਰੂ ਕੀਤਾਗਾ ਉਹ ਇਸੇ ਤਰ੍ਹਾਂ ਠੋਕ ਪਾ ਕੇ ਚਲਦਾ ਰਹੂਗਾ ਜਦ ਤੱਕ ਪੰਜਾਬ 'ਚ ਨਸ਼ੇ ਖਤਮ ਨਹੀਂ ਹੁੰਦੇ ਅਸੀਂ ਕਾਰਵਾਈ ਜਾਰੀ ਰੱਖਾਂਗੇ ਜਿੰਨਾ ਮਰਜ਼ੀ ਬਚਾਉਣ ਲਈ ਜ਼ੋਰ ਲਾ ਲਵੇ ਕੈਪਟਨ ਅੰਦਰ ਸਿੰਘ ਜਿੰਨਾ ਮਰਜ਼ੀ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਲਵੇ ਜਿੰਨਾ ਮਰਜ਼ੀ ਕਾਲੀਦਰ ਬੀਜੇਪੀ ਵਾਲੇ ਜ਼ੋਰ ਲਾ ਅਸੀਂ ਇਹ ਮਹਿੰਮ ਜਾਰੀ ਰੱਖਾਂਗੇ ਔਰ ਪੰਜਾਬ ਦੀਆਂ ਮਾਂਮਾਂ ਨੂੰ ਪੰਜਾਬ ਦੀਆਂ ਭੈਣਾਂ ਨੂੰ ਇਨਸਾਫ਼ ਦਿਵਾਵਾਂਗੇ ਔਰ ਪੰਜਾਬ 'ਚੋਂ ਚਿੱਟਾ ਪੰਜਾਬ 'ਚੋਂ ਨਸ਼ਾ ਪੰਜਾਬ 'ਚੋਂ ਡਰੱਗ ਜਿਹੜਾ ਉਹ ਖਤਮ ਕਰਕੇ ਫਿਰ ਸਾਹ ਲਵਾਂਗੇ